ਉਹ ਵੀ ਦੋਸਤੋ, ਅੱਜ ਸ਼ੇਰ ਨੂੰ ਸਵਾ ਸ਼ੇਰ ਟੱਕਰਿਆ ਹੋਇਆ ਤੇ ਪੂਰੀ ਵੀਡੀਓ ਦੇਖਿਓ ਤੇ ਇੱਕ ਦੱਸਿਓ ਕਿ ਕੌਣ ਸਹੀ ਹੈ, ਕੌਣ ਗਲਤ ਹੈ।
ਤੂੰ ਸਿੱਧਾ ਜਵਾਬ ਦੇ ਵੀ ਕਿਹੜੀ ਗੱਲੋਂ ਮੈਂ ਇਹਨਾਂ ਨੂੰ ਤੁਸੀਂ ਕਹਿ ਕੇ ਗੱਲ ਕੀਤੀ, ਮੈਨੂੰ ਤੂੰ ਤੂੰ ਤੇ ਗੱਲ ਕਰ ਰਿਹਾ। ਕੁੜੀਆਂ ਇਹਨਾਂ ਸੋਚੇ ਡਰ ਜਾਂਗੇ। ਤੇ ਪਹਿਲੀ ਗੱਲ ਮੈਂ ਤੇ ਵਕਾਲਤ ਨਹੀਂ ਘੋਟੀ, ਬਦਤਮੀਜ਼ੀ ਕਿਹਨੇ ਕੀਤੀ ਆ?
ਕੋਈ ਗੱਲ ਨਹੀਂ ਮੈਡਮ।
ਨਹੀਂ, ਦੱਸੋ ਬਦਤਮੀਜ਼ੀ ਕਿਹਨੇ ਕੀਤੀ? ਮੈਂ ਕੀਤੀ ਆ ਪਹਿਲਾਂ?
ਦੇਖੋ, ਲਾਊਡਲੀ, ਦੇਖੋ, ਲਾਊਡਲੀ ਆਪਾਂ ਕੁਆਇਟਲੀ ਗੱਲ ਨਹੀਂ, ਲਾਊਡਲੀ ਦੇਖੋ, ਥੋੜਾ ਜਿਹਾ ਆਪਣੀ ਆਰਾਮ ਨਾਲ ਦੇਖੋ, ਕੋਈ ਗੱਲ ਕੋਈ ਗੱਲ ਨਹੀਂ, ਤੁਸੀਂ ਵਾਦਾ ਤੁਸੀਂ ਆਦਾ ਕਰ ਲਓ ਮੈਂ ਕਹਿਤਾ।
ਫਿਰ ਆਪਣੇ ਮੁਲਾਜ਼ਮ ਨੂੰ ਰੋਕੋ ਨਾ। ਨਹੀਂ, ਮੈਂ ਨਾਰਮਲ ਤੁਹਾਡੇ ਨਾਲ ਆ ਕੇ ਗੱਲ ਕੀਤੀ, ਮੈਂ ਇਹਦੇ ਨਾਲ ਬੰਦੇ ਨਾਲ ਗੱਲ ਕੀਤੀ। ਤੁਹਾਡੇ ਨਾਲ ਆਰਾਮ ਨਾਲ ਆ ਕੇ ਗੱਲ ਕੀਤੀ ਕਿ ਸਰ ਦੱਸੋ ਮੁੰਡੇ ਕਿਹੜੇ ਬਿਹਾਫ ਤੇ ਚੱਕੇ ਆ ਤੁਸੀਂ? ਨਾਰਮਲ ਗੱਲ ਕੀਤੀ ਨਾ। ਫਿਰ ਇਹਨੂੰ ਸਮਝਾਓ ਨਾ ਆਪਣੇ ਮੁਲਾਜ਼ਮ ਨੂੰ।
ਮੈਡਮ, ਤੂੰ ਤੜਕ ਕਰਕੇ ਗੱਲ ਨਹੀਂ ਕਰਨੀ।
ਆਪਦੇ ਮੈਂ ਤੂੰ ਨਹੀਂ ਕੀਤੀ, ਕਿਹਨੇ ਤੂੰ ਕੀਤੀ ਆ?
ਆ ਹੁਣ ਕੀ ਕਰੀ ਜਾਂਦੇ ਹੋ? ਮੈਂ ਚੁੱਪ ਖੜਾ ਤਾਂ ਫਿਰ ਤੁਸੀਂ ਬੋਲ ਰਹੇ ਹੋ।
ਜੇ ਮੈਂ ਗੱਲ ਕਰੂੰਗਾ ਫਿਰ ਮੈਂ ਤਾਂ ਉਵੇਂ ਹੀ ਕਰੂੰਗੀ।
ਹਾਂ, ਕੋਈ ਨਹੀਂ ਫਿਰ।
ਜੇ ਐਂ ਕਰੇਗਾ ਤਾਂ ਫਿਰ ਉਹ ਨਹੀਂ, ਇੱਕ ਦਾ ਜਵਾਬ ਪੱਥਰ ਦੇਣਾ ਆਉਂਦਾ ਮੈਨੂੰ, ਠੀਕ ਆ ਨਾ?
ਹਾਂ ਯਾਰ, ਪਹਿਲਾਂ ਪਹਿਲਾਂ ਸ਼ੁਰੂ ਕੀਤੇ ਕੀਤੀ ਆ ਹੁਣ।
ਪਹਿਲਾਂ ਮੈਂ ਇੱਧਰ ਗੱਲ ਕੀਤੀ ਆ ਐਸਐਚਓ ਸਾਹਿਬ ਨਾਲ। Who are you? ਤੁਸੀਂ ਕੌਣ ਹੋ?
ਥਾਣੇਦਾਰ ਆ ਮੈਂ, ਵਰਦੀ ਚਾ ਮੈਂ ਕੋਈ ਪ੍ਰਾਈਵੇਟ ਬੰਦਾ ਨਹੀਂਗਾ।
ਉਹ ਥਾਣੇਦਾਰ ਨੇ, ਉਹਨਾਂ ਨਾਲ ਗੱਲ ਕਰ ਰਹੀ ਆ।
ਮੇਰੇ ਵੀ ਮੋਢੇ ਤੇ ਮੈਡਮ ਸਟਾਫ ਲੱਗਿਆ, ਮੈਂ ਕੋਈ ਉਹ ਨਹੀਂਗਾ ਉੱਥੇ
ਤੁਹਾਡੇ ਤਿੰਨ ਸਾਲ ਲੱਗਿਆ ਆ, ਮੈਂ ਤੁਹਾਡੇ, ਇੱਕ ਮਿੰਟ ਰੁਕਿਓ, ਤਿੰਨ ਸਾਲ ਨਾਲ ਗੱਲ ਕਰ ਰਹੀ ਆ। ਜਾਂ ਮੈਂ ਤੁਹਾਡੇ ਅਫਸਰ ਨਾਲ ਗੱਲ ਕਰ ਰਹੀ, ਤੇ ਤੁਹਾਡੇ ਅਫਸਰ ਨਾਲ ਗੱਲ ਕਰ ਰਹੀ ਆ, ਤੁਸੀਂ ਕੌਣ ਹੋ?
ਤੇ ਫਿਰ ਕੀ ਹੋ ਗਿਆ? ਮੈਂ ਵੀ ਜ਼ਿੰਮੇਵਾਰ ਪੁਲਿਸ ਅਫਸਰ ਹਾਂ। ਤੁਸੀਂ ਸਵਾਲ ਪੁੱਛਿਆ ਤਾਂ ਹੁਣ ਤੁਸੀਂ ਜਿਹੜਾ ਸਵਾਲ ਕੀਤਾ, ਤੁਹਾਨੂੰ ਜਵਾਬ ਦੇਤਾ ਉਹਦਾ ਮੈਂ।
ਜਵਾਬ ਤਰੀਕਾ ਹੁੰਦਾ ਬਾਅਦ ਚ ਤੂੰ ਤੜਾ ਕੀ ਹੁੰਦਾ?
ਬਿਲਕੁਲ ਠੀਕ ਆ।
ਰੋਡ ਬਲੌਕ ਦਾ ਡਰਾਮਾ ਕੀਤਾ ਤੇ ਫਾਈਟ
ਤੁਸੀਂ ਪਹਿਲਾਂ ਕਿਹਾ, ਇੱਕ ਮਿੰਟ, ਰੋਡ ਬਲੌਕ ਕਰਨਾ ਜੁਰਮ ਨਹੀਂਗਾ, ਆਫੈਂਸ ਨਹੀਂ?
ਤੇ ਜਿਹੜੇ ਇਲੀਗਲ ਮਾਈਨਿੰਗ ਕਰਨੀ ਉਹ ਆਫੈਂਸ ਨਹੀਂ?
ਮੈਡਮ, ਉਹਦਾ ਕਲਸਟਰ ਆ, ਸਰਕਾਰ ਵੱਲੋਂ ਪਾਸ ਆ, ਪੰਜਾਬ ਸਰਕਾਰ ਵੱਲੋਂ।
ਲਿਆਓ ਰੂਟ ਪਲਾਨ ਦਿਖਾਓ।
ਆ ਲਓ ਰੂਟ ਪਲਾਨ, ਤੁਸੀਂ ਮਾਈਨਿੰਗ ਵਾਲਿਆਂ ਨੂੰ ਪੁੱਛੋ।
ਉਧਰ ਵੀ ਕਿਹਾ ਰੂਟ ਪਲਾਨ ਦਿਖਾਓ। ਤੁਸੀਂ ਇਹ ਨਾ ਦਿਖਾਓ ਕਿ ਛੱਡ ਅਸੀਂ ਵੀ ਅਸੀਂ ਜਿਹੜੇ ਸਾਨੂੰ ਆ ਕੇ ਕਹਿਣਗੇ ਸਾਡਾ ਜਿਹੜਾ ਰੋਡ ਆ, ਮੈਂ ਪਹਿਲਾਂ ਹੀ ਬੋਲਿਆ ਕਿ ਇਹਦੀ ਜਿਹੜੀ ਪੀਸੀ ਆ ਉਹ ਵੀਹ ਐਮਐਮ ਆ, ਮਿੱਟੀ ਤੋਲ ਨਹੀਂ ਪਰ ਆਵਾਜਾਈ।
ਤੁਸੀਂ ਤੁਸੀਂ ਮੈਡਮ, ਤੁਸੀਂ ਇਹਦੀ ਫਰਦ ਲਿਆ ਕੇ ਦਿਖਾ ਦਿਓ ਵੀ ਤੁਹਾਡੀ ਪ੍ਰਾਈਵੇਟ ਪ੍ਰਾਪਰਟੀ ਆ, ਇਹ ਸਰਕਾਰ ਦੀ ਰੋਡ ਆ, ਸਰਕਾਰ ਦਾ ਪੱਥਰ ਲੱਗਿਆ।
ਸਾਡੀ ਸਰਕਾਰ ਦੀ ਰੋਡ ਆ, ਸਰਕਾਰ ਦਾ ਹੀ ਲਿਖਿਆ ਹੋਇਆ ਆ ਕਿ ਇਹ ਕਿੰਨੇ ਪਰਸੈਂਟ ਆ।
ਬਿਲਕੁਲ। ਤੁਸੀਂ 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 ਨਹੀਂ ਰੋਕ ਸਕਦੇ।
ਇਹ ਪਿੰਡ ਦੀ ਆਵਾਜਾਈ ਲਈ ਆ, ਇਹ ਪਿੰਡ ਦੀ ਆਵਾਜਾਈ ਲਈ ਆ।
ਤੁਸੀਂ ਸਰਕਾਰੀ ਕਿਸੇ ਅਫਸਰ ਤੋਂ ਨੋਟੀਫਿਕੇਸ਼ਨ ਜਾਰੀ ਕਰਾਓ। ਤੁਹਾਡੇ ਕੋਲੇ ਐਦਾਂ ਬੈਨ ਤੁਸੀਂ ਦੇ ਕੇ ਜਾਂਦੇ ਹੋ?
ਤੁਹਾਡਾ ਹੱਥਾ ਬੰਦ ਹੁੰਦਾ, ਦਿੱਕਤ ਹੱਥ ਦੀ ਆ, ਤੁਹਾਡੇ ਵਰਗੇ ਨੂੰ ਤਾਂ ਲੱਗ ਰਿਹਾ।
ਹੁਣ ਤੁਸੀਂ ਦੇ ਕੇ ਜਾਂਦੇ ਹੋ?
ਨਹੀਂ ਨਹੀਂ ਆ ਜਿਹੜੇ ਤੁਹਾਡੇ ਲੱਛਣ ਆ, ਜਿਹੜੇ ਤੁਹਾਡੇ ਜੇ ਸਰਕਾਰ ਤਨਖਾਹ ਦਿੰਦੀ ਲਾ, ਜੇ ਸਰਕਾਰ ਦੀ ਤਨਖਾਹ ਹੁੰਦੀ ਲੋਕਾਂ ਦੀ ਸੋਚਦੇ ਤੇ ਲੋਕਾਂ ਦੀ ਸੋਚਦੇ।
ਸਰਕਾਰ ਤਨਖਾਹ ਦਿੰਦੀ ਆ ਸਾਨੂੰ, ਸਰਕਾਰ ਤਨਖਾਹ ਦਿੰਦੀ ਆ। ਜੇ ਤੁਹਾਡੇ ਹੱਥ 'ਚ ਜੇ ਤੁਹਾਡੇ ਹੱਥ 'ਚ ਇੱਕ ਮਿੰਟ ਸਰ, ਇੱਕ ਮਿੰਟ ਸਰ,
ਨਹੀਂ ਨਹੀਂ, ਇੱਕ ਮਿੰਟ, ਫਿਰ ਲੋਕਾਂ ਦੀ ਸੋਚਦੇ।
ਜੇ ਤੁਹਾਡੇ ਹੱਥ 'ਚ ਉਹ ਕਹਿਣਗੇ ਇਹ ਉਹਨਾਂ ਦੇ।
ਨਾਰਮਲ ਗੱਲ ਕਰ ਰਹੀ ਹਾਂ। ਇੱਕ ਮਿੰਟ ਰੁਕੀ, ਇੱਕ ਮਿੰਟ। ਐਸਐਚਓ ਸਾਹਿਬ, ਤੁਹਾਡੇ ਨਾਲ ਗੱਲ ਕੀਤੀ ਨਾ ਆਰਾਮ ਨਾਲ। ਐਸਐਚਓ ਸਾਹਿਬ, ਤੁਹਾਡੇ ਨਾਲ ਗੱਲ ਕੀਤੀ, ਆਪਣੇ ਮੁਲਾਜ਼ਮ ਨੂੰ ਸਮਝਾਓ, ਮੈਂ ਤੁਹਾਡੇ ਨਾਲ ਆਰਾਮ ਨਾਲ ਗੱਲ ਕੀਤੀ। ਆਪਾਂ ਤੁਹਾਡੇ ਨਾਲ ਆਰਾਮ ਨਾਲ ਗੱਲ ਕੀਤੀ, ਤੁਸੀਂ ਮੈਨੂੰ ਸਵਾਲ ਦਿੰਦੇ।